ਸ੍ਰੀ ਅਕਾਲ ਦੋਸਤੋ, ਅਫਵਾਹਾਂ ਦਾ ਪਰਦਾਫਾਸ਼ ਪ੍ਰੋਗਰਾਮ ਜਿਹੜਾ ਆਪਾਂ ਸ਼ੁਰੂ ਕੀਤਾ, ਇਹ ਇਸ ਕਰਕੇ ਕੀਤਾ ਕਿਉਂਕਿ ਲਗਾਤਾਰ ਲਾਈਵ ਕਰ ਰਹੇ ਹਾਂ। ਉਹਦਾ ਕਾਰਨ ਲਾਈਵ ਕਰਨ ਦਾ ਇਹ ਵੀ ਹੁੰਦਾ ਕਿ ਤੁਹਾਡਾ ਹੌਸਲਾ ਵਧਾਇਆ ਜਾ ਸਕੇ, ਤੁਹਾਨੂੰ ਸੱਚਾਈ ਦੱਸੀ ਜਾ ਸਕੇ, ਠੀਕ ਆ, ਤੇ ਜੋ ਸਾਡੀਆਂ ਰਿਕੁਆਇਰਮੈਂਟ ਤੁਹਾਡੇ ਤੱਕ ਦੱਸੀਆਂ ਜਾਣ। ਪਰ ਜਦੋਂ ਸਰਕਾਰ ਤੋਂ ਮੁਕਾਬਲਾ ਨਾ ਹੋਇਆ, ਠੀਕ ਹੈ, ਤਾਂ ਹੁਣ ਉਹਨਾਂ ਨੇ ਲਗਾਤਾਰ BJP the IT cell ਤੇ ਸਰਕਾਰ ਹੈ ਜਿਹੜਾ ਹੈਗਾ ਉਹ ਅਫਵਾਹਾਂ ਫੈਲਾਉਣ ਤੇ ਆ। ਪਹਿਲੀ ਅਫਵਾਹ ਇਹ ਹੈ, ਅੱਜ ਦੀਆਂ ਜਿਹੜੀਆਂ ਅਫਵਾਹਾਂ ਦਾ ਪਰਦਾਫਾਸ਼ ਕਰਨਾ, ਚਾਰ ਪੰਜ ਮੇਨ ਆ, ਉਹਨਾਂ ਦੇ ਵਿੱਚੋਂ ਪਹਿਲੀ ਇਹ ਹੈ ਵੀ ਜੀ ਰੇਲ ਗੱਡੀਆਂ ਬੰਦ ਹੈ, ਵੀ ਰੇਲ ਗੱਡੀਆਂ ਤੇ ਜਾ ਆ ਨਹੀਂ ਸਕਦੇ। ਇਹ ਬਿਲਕੁਲ ਝੂਠ ਹੈ। ਮੈਂ ਖੁਦ ਜਿਹੜਾ ਹੈਗਾ ਇੱਕ ਦਿਨ ਵਾਸਤੇ ਪਿੰਡ ਆਇਆ ਸੀਗਾ ਤੇ ਮੈਂ ਹੁਣ ਵੀ ਆਪਦੇ ਖੇਤਾਂ 'ਚ ਖੜ੍ਹਾ। ਤਾਂ ਪਹਿਲੀ ਗੱਲ ਹੈ ਵੀ ਮੈਂ ਰੇਲ ਗੱਡੀ ਤੇ ਆਇਆ। ਰੇਲ ਗੱਡੀਆਂ ਕੋਈ ਬੰਦ ਨਹੀਂ ਆ ਤੇ ਨਾ ਹਜੇ ਤੱਕ ਕੋਈ ਕਾਲ ਹੈ। ਸੋ ਪੂਰੇ ਪੰਜਾਬ, ਹਰਿਆਣਾ ਤੇ ਜਿੱਥੋਂ ਤੱਕ ਇਹ ਵੀਡੀਓ ਜਾਂਦੀ ਹੈ, ਤੁਸੀਂ ਰੇਲ ਗੱਡੀਆਂ ਦੇ ਥਰੂ ਦਿੱਲੀ ਪਹੁੰਚ ਸਕਦੇ ਹੋ। ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਦਿੱਲੀ ਪਹੁੰਚ ਰਹੇ ਵੀ ਆ। ਸੋ ਰੇਲ ਬਹੁਤ ਵਧੀਆ ਸਾਧਨ ਹੈ, ਤੁਸੀਂ ਉੱਥੇ ਜਾ ਸਕਦੇ ਹੋ। ਦੂਜੀ ਗੱਲ ਇਹ ਆ ਵੀ ਉੱਥੇ ਰਹਿਣ ਦੀ ਕੋਈ ਦਿੱਕਤ ਆ ਜਾਂ ਕੁਝ ਹੈਗਾ, ਕੁਝ ਵੀ ਨਹੀਂਗਾ। ਜੇ ਤੁਸੀਂ ਆਪਦਾ ਇੱਕ ਬੈਗ ਲੈ ਕੇ ਜਾਂਦੇ ਹੋ, ਸਿਰਫ ਆਪਦਾ ਕੰਬਲ ਵਗੈਰਾ ਵੀ, ਜੇ ਨਹੀਂ ਵੀ ਲੈ ਕੇ ਜਾਣਾ ਤਾਂ ਵੀ ਉੱਥੋਂ ਤੁਹਾਨੂੰ ਮਿਲ ਜਾਣਾ। ਸੋ ਵੱਡੀ ਤੋਂ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚੋ। ਦੂਜੀ ਅਫਵਾਹ ਜਿਹੜੀ ਕਿ ਇੱਕ ਕਾਫੀ ਦਿਨ ਪਹਿਲਾਂ ਫੈਲਾਈ ਗਈ ਸੀ, ਇੱਕ ਬੱਬਰ ਨਾਂ ਦਾ ਬੰਦਾ ਲਗਾਤਾਰ ਕਹਿ ਰਿਹਾ ਸੀਗਾ ਜੀ ਉੱਥੇ ਆਪਰੇਸ਼ਨ ਹੋ ਜਾਊਗਾ, ਉੱਥੇ ਦੰਗੇ ਹੋ ਜਾਣਗੇ, ਜਿਹੜਾ ਹੈਗਾ ਆਪਾਂ ਕਹਿ ਰਹੇ, ਉਹ ਕਹਿੰਦਾ ਸੀਗਾ ਵੀ ਉੱਥੇ ਇਹ ਗਿਣਤੀ ਲਗਾਈ ਜਾ ਰਹੀ ਹੈ ਵੀ ਕਿੰਨੇ ਉਹਦੇ 'ਚ ਬੰਦੇ ਆ, ਕਿੰਨੀਆਂ ਬੁੜ੍ਹੀਆਂ, ਕਿੰਨੇ ਬੱਚੇ ਆ। ਪਹਿਲੀ ਗੱਲ ਤਾਂ ਵੈਸੇ ਉਹਦੀ ਮੈਂ ਖੰਡਨ ਪਹਿਲਾਂ ਵੀ ਕਰ ਚੁੱਕਿਆ, ਪਹਿਲੀ ਗੱਲ ਤਾਂ ਉਹ ਬਿਲਕੁਲ ਸੱਚਾਈ ਨਹੀਂ। ਜੇ ਤੁਹਾਨੂੰ ਲੱਗਦਾ ਵੀ ਉਹ ਬੰਦੇ ਕਿਤੇ ਸਰਕਾਰ ਗਿਣ ਰਹੀ ਆ ਸੈਟੇਲਾਈਟ ਦੇ ਥਰੂ, ਉਹ ਕਿਹੜਾ ਅੱਜ ਦਾ, ਉਹਨੂੰ ਸਭ ਕੁਝ ਪਤਾ। ਸਾਡੇ ਪਿੰਡਾਂ ਦੇ ਵਿੱਚ ਏਜੰਸੀਆਂ ਬੈਠੀਆਂ, ਸਾਡੇ ਘਰਾਂ ਦੇ ਵਿੱਚੋਂ ਜਿਹੜੇ ਬੰਦੇ ਮਾੜਾ ਮੋਟਾ ਬਾਹਰ ਨਿਕਲਦਾ, ਮੈਂ ਬਾਹਰ ਨਿਕਲਦਾ ਪਿੰਡੋਂ, ਮੈਨੂੰ ਪਹਿਲਾਂ ਗਿੱਦੜਬਾਹੋਂ ਫੋਨ ਆਉਂਦਾ, ਫਿਰ ਮੁਕਤਸਰੋਂ, ਫਿਰ ਗਾਂਹ ਦਾ ਆ ਜਾਂਦਾ। ਸੋ ਏਜੰਸੀਆਂ ਨੂੰ ਪਤਾ ਜ਼ਰੂਰ ਆ ਵੀ ਕਿੰਨੇ ਬੰਦੇ ਆ, ਕਿੰਨੇ ਪਿੰਡ ਦੇ ਵਿੱਚੋਂ ਕਿੰਨੇ ਬੱਚੇ ਗਏ ਆ, ਕਿਉਂਕਿ ਏਜੰਸੀਆਂ ਬਹੁਤ ਨੇ, ਕੱਲੀਆਂ ਪੰਜਾਬ ਦੀਆਂ ਵੀ ਆ, ਭਾਰਤ ਦੀਆਂ ਵੀ ਆ। ਸੋ ਇਹਦਾ ਕੋਈ ਨਹੀਂ, ਪਰ ਇਹਦੇ ਉੱਤੇ ਕੋਈ ਵੀ ਆਪਾਂ ਅੱਗੇ ਕਿਸੇ ਵੀ ਤਰ੍ਹਾਂ ਦਾ ਫੋਰਸ ਨਾਲ ਹਟਾਇਆ ਨਹੀਂ ਜਾ ਸਕਦਾ। ਹੁਣ ਕੱਲ੍ਹ ਤੁਹਾਨੂੰ ਪਤਾ ਸੁਪਰੀਮ ਕੋਰਟ ਦਾ ਫੈਸਲਾ ਵੀ ਆ ਗਿਆ ਵੀ ਉੱਥੋਂ ਜਿਹੜੇ ਹੈਗੇ ਆ ਕਿਸਾਨ ਹਟਾਏ ਨਹੀਂ ਜਾ ਸਕਦੇ, ਕਿਉਂਕਿ ਅਸੀਂ ਜਮਹੂਰੀ ਢੰਗ ਨਾਲ ਬੜੀ ਸ਼ਾਂਤੀ ਨਾਲ ਪ੍ਰੋਟੈਸਟ ਕਰ ਰਹੇ ਹਾਂ। ਪੂਰੀ ਦੁਨੀਆ ਦੀਆਂ ਜਿਹੜੀਆਂ ਅੱਖਾਂ ਜਿਹੜੀਆਂ ਹੈਗੀਆਂ ਹੁਣ ਦਿੱਲੀ ਦੇ ਆ, ਜਿੱਥੇ ਕਿਸਾਨ ਬੈਠੇ ਆ, ਦਿੱਲੀ ਹਰਿਆਣੇ ਦੇ ਬਾਰਡਰਾਂ ਤੇ ਟਿਕੀਆਂ ਹੋਈਆਂ। ਸੋ ਇਹੋ ਜਿਹਾ ਕੁਝ ਨਹੀਂ ਹੋਣਾ। ਮੈਂ ਪੁਰਾਣੀ ਵੀਡੀਓ ਟਾਵਰ ਤੇ ਚੜ੍ਹ ਕੇ KFC ਤੇ ਬਣਾਈ ਹੈ ਜਿਹੜੀ, ਉਹ ਤੁਸੀਂ ਦੇਖ ਸਕਦੇ ਹੋ ਮੇਰੇ ਪੇਜ ਤੇ। ਉੱਥੋਂ ਤੁਹਾਨੂੰ ਦਿਖਾ ਸਕਦਾ ਵੀ ਜੇਕਰ ਇਹ ਅੰਦੋਲਨ ਖਤਮ ਵੀ ਹੁੰਦਾ ਤਾਂ ਵੀ ਉੱਥੋਂ ਟਰਾਲੀਆਂ ਕੱਢਦੇ ਕੱਢਦੇ ਸਾਨੂੰ 4 ਤੋਂ 5 ਦਿਨ ਲੱਗ ਜਾਣਗੇ, ਕਿਉਂਕਿ ਇੱਕ ਇੱਕ ਮੈਂ ਲੰਮੇ ਤੌਰ ਤੇ 12-12 ਤੇ ਪਿੱਛੇ ਨੂੰ ਲੱਖਾਂ ਦੀ ਗਿਣਤੀ ਵਿੱਚ ਟਰਾਲੀਆਂ ਉੱਥੇ ਹੈਗੀਆਂ। ਇੱਕ ਹੋਰ ਅਫਵਾਹ ਵੀ ਜਿਹੜਾ ਸ਼ੰਭੂ ਬਾਰਡਰ ਤੇ ਬਹੁਤ ਕੁਝ ਆ ਜੀ, ਖਨੌਰੀ ਵਾਲੇ ਤਾਂ ਭੁੱਖੇ ਮਰੇ, ਜਿਹੜਾ ਕੁੰਡਲੀ ਵਾਲੇ ਤਾਂ ਭੁੱਖੇ ਮਰੀ ਜਾਂਦੇ, ਇਹ ਨਹੀਂਗਾ। ਮੈਂ ਜ਼ਰੂਰ ਕਹਿਣਾ ਵੀ ਸ਼ੰਭੂ ਦੇ ਉੱਤੇ ਲੰਗਰ ਜ਼ਿਆਦੇ ਆ, ਪਰ ਕੁੰਡਲੀ ਦੇ ਉੱਤੇ ਵੀ ਸਾਰਾ ਕੁਝ ਪਹੁੰਚ ਰਿਹਾ, ਅੱਗੇ ਪਿੱਛੇ ਟਰਾਲੀਆਂ ਤੱਕ ਵੀ ਪਹੁੰਚ ਰਿਹਾ। ਹਾਂ, ਇੰਨੀ ਜ਼ਰੂਰ ਆ ਵੀ ਸ਼ੰਭੂ ਤੇ ਲੰਗਰ ਪੱਕਿਆ ਪਕਾਇਆ ਮਿਲ ਜਾਂਦਾ ਥੋੜ੍ਹਾ ਜਿਹਾ, ਉੱਥੇ ਜ਼ਿਆਦਾ ਲੋਕਾਂ ਦਾ ਝੁਕਾਅ, ਕਲਾਕਾਰ ਜ਼ਿਆਦਾ ਜਾਂਦੇ ਆ, VIP ਥੋੜ੍ਹੇ ਲੋਕ ਜ਼ਿਆਦਾ ਜਾਂਦੇ ਆ। ਕੁੰਡਲੀ ਦੇ ਉੱਤੇ ਲਗਭਗ ਮੈਂ ਸਮਝਦਾ ਦੋਨੇ ਪਾਸੇ 50-50 ਕਿਲੋਮੀਟਰ ਲੰਮਾ ਫੈਲਿਆ ਹੋਇਆ, ਕਿਉਂਕਿ ਦੋ ਆ ਉੱਥੇ ਮੈਟਰੋ ਸਟੇਸ਼ਨਾਂ ਤੋਂ, ਠੀਕ ਹੈ। ਸੋ ਲਗਭਗ ਆਪਾਂ ਕਹਿ ਸਕਦੇ ਹਾਂ 100 ਕਿਲੋਮੀਟਰ ਲੰਮਾ ਕਾਫਲਾ ਤੇ ਲਗਭਗ ਆਪਾਂ ਕਹੀਏ 10 ਤੋਂ 12 ਸਟੇਜਾਂ ਚੱਲਦੀਆਂ, ਅੱਡ ਅੱਡ, ਇੱਕ ਮੇਨ ਸਟੇਜ ਹੈ। ਸੋ ਉੱਥੇ ਸਭ ਕੁਝ ਪਹੁੰਚ ਜ਼ਰੂਰ ਆ, ਪਰ ਹਾਂ, ਉਹ ਮੈਂ ਜਿਹੜੇ ਗੁਰਦੁਆਰੇ ਜਾ ਕੇ ਬਾਬੇ ਆ ਜਾਂ ਕੋਈ ਸਮਾਜ ਸੇਵੀ, ਉਹਨਾਂ ਨੂੰ ਜ਼ਰੂਰ ਕਹਿਣਾ ਵੀ ਕੁੰਡਲੀ ਤੇ ਥੋੜ੍ਹਾ ਜਿਹਾ ਲੰਗਰ ਥੋੜ੍ਹਾ ਜਿਹਾ ਵਧਾ ਦਿਓਗੇ ਤਾਂ ਤੁਹਾਡੀ ਜ਼ਿਆਦਾ ਮਿਹਰਬਾਨੀ ਹੋਊਗੀ। ਤੀਜਾ ਜਿਹੜਾ ਹੈਗਾ ਹੋਰ, ਜਿਹੜਾ ਆਪਾਂ ਕਹੀਏ KMP ਹੈ, ਉੱਥੇ ਜਿਹੜੇ ਦੋ ਥਾਂ ਤੇ ਹੋਰ, ਚਾਹੇ ਆਪਾਂ ਕਹੀਏ ਹੁਣ ਜਿਹੜਾ ਕੀ ਨਾ ਉੱਤਰ ਪ੍ਰਦੇਸ਼ ਵਾਲਾ ਬਾਰਡਰ ਹੈ ਤੇ ਚਾਹੇ MP ਵਾਲਾ ਬਾਰਡਰ ਹੈ, ਠੀਕ ਹੈ, ਉੱਥੇ ਵੀ ਸਾਨੂੰ ਜਿਹੜਾ ਹੈਗਾ ਹੈਲਪ ਕਰਨੀ ਚਾਹੀਦੀ ਹੈ ਲੋਕਾਂ ਦੀ, ਕੋਈ ਚੱਕਰ ਨਹੀਂਗਾ। ਤੀਜਾ ਹੁਣ ਆਪਾਂ ਦੇਖਿਆ ਹੋਣਾ ਕੱਲ੍ਹ ਦੇ ਇੱਕ ਟਵੀਟ ਹੋ ਰਹੇ ਆ, ਖਾਲਸਾ ਏਡ ਦੇ ਉੱਤੇ ਵੀ ਨਿਸ਼ਾਨਾ ਲਾ ਰਹੇ ਆ ਲੋਕ, ਕਹਿ ਰਹੇ ਆ ਵੀ ਇਹ ਜਿਹੜੇ ਹੈਗੇ ਆ ਫੰਡਿੰਗ ਕਰਦੇ ਸੀਗੇ ਟੈਰਰਿਸਟ ਐਕਟੀਵਿਟੀਆਂ ਵਾਸਤੇ। ਉਹ ਜਿਹੜਾ ਤੁਸੀਂ ਜੇ ਤਰੀਕੇ ਨਾਲ ਤੁਸੀਂ ਥੋੜ੍ਹਾ ਜਿਹਾ ਧਿਆਨ ਨਾਲ ਦੇਖੋ ਤਾਂ ਉਹਦੇ ਉੱਤੇ ਵੀ ਲਿਖਿਆ ਹੋਇਆ ਇਨਵੈਸਟੀਗੇਸ਼ਨ। ਇਨਵੈਸਟੀਗੇਸ਼ਨ ਦਾ ਕੀ ਆ, ਮੈਨੂੰ ਕਿਸੇ ਨੇ 200 ਰੁਪਈਆ ਭੇਜਤਾ, ਹੋ ਸਕਦਾ ਉਹ ਕਹਿ ਦੇਣ ਵੀ ਗੁਰਪ੍ਰੀਤ ਇਹੋ ਜਿਹੀਆਂ ਐਕਟੀਵਿਟੀਆਂ ਸ਼ਾਮਲ ਹੈ। ਪ੍ਰੂਫ ਅੱਡ ਹੋਣਾ, ਜਿਹੜਾ ਹੈਗਾ ਇਨਵੈਸਟੀਗੇਸ਼ਨ ਅੱਡ ਹੈ। ਸੋ ਉਹ ਵੀ ਇੱਕ ਜਿਹੜਾ ਹੈਗਾ ਝੂਠ ਹੈ। ਸੋ ਇੱਕ ਬੁੜ੍ਹੀ ਆ, ਉਹ ਕਹਿੰਦੀ ਮੈਂ ਦੰਗੇ ਕਰ ਦੂੰ 17 ਨੂੰ, ਵੈਸੇ 17 ਦੀ ਥਾਂ ਤੇ ਅੱਜ 18 ਵੀ ਹੋ ਗਈ ਹੈ ਮੈਨੂੰ ਲੱਗਦਾ। ਸੋ ਉਹ ਕੁਝ ਨਹੀਂ, ਇੱਕ ਬੰਦਾ ਕਦੇ ਨਹੀਂ ਦੰਗੇ ਕਰਾ ਸਕਦਾ, ਇੱਕ ਬੰਦਾ ਕਦੇ ਕੁਝ ਨਹੀਂ ਕਰ ਸਕਦਾ। ਸਰਕਾਰ ਆ ਜਿਹੜੀ ਹੈਗੀ ਆ, ਸਰਕਾਰ ਪੂਰੇ ਦਾ ਪੂਰਾ ਮੈਂ ਕਹਿਣਾ UN ਤੱਕ ਇਹ ਮਾਮਲਾ ਗਿਆ ਹੋਇਆ। ਇੱਕ ਇਹ ਜਿਹੜੀ ਹੈਗੀ ਆ ਗੱਲ ਉੱਡ ਰਹੀ ਹੈ ਕਿ ਫੇਸਬੁੱਕ ਲਗਾਤਾਰ ਵੀਡੀਓ ਡਿਲੀਟ ਕਰਦਾ, ਇਹਦੇ 'ਚ ਕੋਈ ਸ਼ੱਕ ਨਹੀਂ, ਬਿਲਕੁਲ ਡਿਲੀਟ ਕਰ ਰਿਹਾ। ਮੇਰੀਆਂ ਤਿੰਨ ਤਿੰਨ ਦੀਆਂ ਖੁਦ ਦੀਆਂ ਵੀਡੀਓ ਡਿਲੀਟ ਹੋਈਆਂ ਸੀਗੀਆਂ, ਬਾਅਦ ਦੇ ਵਿੱਚ ਵਾਪਸ ਕਰਤੀਆਂ। ਇਸ ਦੇ ਸੰਦਰਭ ਦੇ ਵਿੱਚ ਅੱਜ ਕੈਲੀਫੋਰਨੀਆ ਦੇ ਵਿੱਚ, ਜਿਹੜਾ USA ਦੇ ਵਿੱਚ ਕੈਲੀਫੋਰਨੀਆ ਸ਼ਹਿਰ ਹੈ, ਜਿਹੜਾ ਉੱਥੇ ਮੇਨ ਹੈੱਡਕੁਆਟਰ ਆ ਫੇਸਬੁੱਕ ਦਾ, ਅੱਜ ਮੈਂ ਉਹਦੀ ਵੀਡੀਓ ਵੀ ਪਾਈ ਆ। ਅੱਜ ਦੁਪਹਿਰ ਦੇ 2 ਵਜੇ ਅਮਰੀਕਾ ਦੇ ਟਾਈਮ ਦੇ ਮੁਤਾਬਕ ਉੱਥੇ ਜ਼ਰੂਰ ਪ੍ਰੋਟੈਸਟ ਹੋਇਆ। ਸੋ ਫੇਸਬੁੱਕ ਨੂੰ ਵੀ ਬੇਨਤੀ ਆ ਕਿ ਜਿਹੜਾ ਕਿਸਾਨਾਂ ਦੇ ਨਾਲ ਖੜ੍ਹੇ। ਉਸ ਤੋਂ ਬਿਨਾਂ ਜਿਹੜਾ ਆਪਾਂ ਕਹੀਏ ਸਭ ਤੋਂ ਦੁਖਦਾਇਕ ਗੱਲ ਇਹ ਆ ਵੀ ਸਾਡਾ ਜਿਹੜਾ ਰੋਜ਼ ਇੱਕ ਇੱਕ ਕਿਸਾਨ, ਇੱਕ ਐਵਰੇਜ ਇੱਕ ਜਣੇ ਦੀ ਪੈਂਦੀ ਹੈ, ਜਿਹੜਾ ਕਿ ਦਮ ਤੋੜ ਰਿਹਾ, ਜਿਹੜਾ ਸ਼ਹੀਦ ਹੋ ਰਿਹਾ। ਸੋ ਸਰਕਾਰ ਜਿਹੜੀ ਹਜੇ ਤੱਕ ਆਪਾਂ ਕਹੀਏ ਇਸ ਅੰਦੋਲਨ ਨੂੰ ਸਾਡੀ ਸੁਣਵਾਈ ਨਹੀਂ ਕਰ ਰਹੀ, ਅੰਦੋਲਨ ਨੂੰ ਖੇਰੂ ਖੇਰੂ ਕਰਨ ਵਾਸਤੇ ਬਹੁਤ ਕੁਝ ਕੀਤਾ ਜਾ ਰਿਹਾ। ਸਰਕਾਰ ਕਹਿ ਰਹੀ ਆ ਇੱਕ ਪੋਸਟਰ ਜਾਰੀ ਕਰਕੇ ਅਸੀਂ MSP ਦੇਣ ਨੂੰ ਤਿਆਰ ਹਾਂ, ਤਾਂ ਕਿਸਾਨਾਂ ਨੇ ਸਿੱਧਾ ਕਿਹਾ ਵੀ ਤੁਸੀਂ 23 ਫਸਲਾਂ ਦੇ MSP ਦਿਓ, ਠੀਕ ਹੈ, ਤਾਂ ਸਰਕਾਰ ਮੁੱਕਰ ਗਈ। ਦੂਜਾ ਇਹ ਕਿਹਾ ਕਿਸਾਨਾਂ ਨੇ ਕਿ ਪੂਰੇ ਭਾਰਤ ਦੇ ਵਿੱਚ MSP ਦਿਓ, ਠੀਕ ਹੈ। ਅੱਜ ਬਿਹਾਰ ਦਾ ਕਿਸਾਨ 800 ਰੁਪਏ ਨੂੰ ਕੁਆਂਟਲ ਝੋਨਾ ਚੁਕਾਉਂਦਾ, ਜਿਹੜਾ ਹੈਗਾ UP ਦਾ ਕਿਸਾਨ 1200 ਨੂੰ ਚੁਕਾਉਂਦਾ, ਉਹਨੂੰ ਵੀ 1860 ਰੁਪਏ ਦਿਓ, ਠੀਕ ਆ। ਉੱਥੇ ਸਰਕਾਰ ਭੱਜ ਗਈ ਹੈ। ਸੋ ਕੋਈ ਸਰਕਾਰ ਹਜੇ MSP ਦੇਣ ਨੂੰ ਤਿਆਰ ਨਹੀਂ। ਇਹ ਸਿਰਫ ਤੇ ਸਿਰਫ ਵਲਗਾਉਣ ਦੀ ਤਰੀਕਾ ਵੀ ਅਸੀਂ ਤਾਂ ਜੀ ਬੜੇ ਚੰਗੇ ਆ, ਕਿਸਾਨ ਸਾਡੇ ਨਾਲ ਗੱਲ ਨਹੀਂ ਕਰਦੇ। ਕਿਸਾਨਾਂ ਨੇ ਕਿਹਾ ਤੁਸੀਂ ਜਿਹੜਾ ਹੈਗਾ ਇੱਕ ਮਾਹੌਲ ਬਣਾਓ, ਠੀਕ ਹੈ, ਤੇ ਉਦੋਂ ਬਾਅਦ ਜਿਹੜਾ ਤੁਸੀਂ ਕਰੋ, ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ। ਸੁਪਰੀਮ ਕੋਰਟ ਨੇ ਸਾਡੇ ਹੱਕ ਦੇ ਵਿੱਚ ਜ਼ਰੂਰ ਇੱਕ ਵਾਰੀ ਫੈਸਲਾ ਕਰਤਾ ਹੈ। ਹੁਣ ਹੌਲੀ ਹੌਲੀ ਇਹ ਵੀ ਕਿਹਾ ਜਾਣਾ ਲੋਕਾਂ ਨੇ ਵੀ ਕੋਰਟ ਨੇ ਜਿਹੜਾ ਧਰਨਾ ਚੁਕਾ ਦੇਣਾ, ਨਹੀਂ, ਇਹੋ ਜਿਹਾ ਕੁਝ ਨਹੀਂਗਾ। ਕੋਰਟ ਨੇ ਕਿਹਾ ਅਸੀਂ ਕਿਸਾਨਾਂ ਦਾ ਪੱਖ ਸੁਣਾਂਗੇ।
ਸੋ ਅੱਜ ਦੇ ਵਾਸਤੇ ਇੰਨਾ ਕੁ। ਮੈਂ ਰੋਜ਼ ਸ਼ਾਮ ਨੂੰ 5 ਵਜੇ ਜਿਹੜਾ ਹੈਗਾ ਫੇਸਬੁੱਕ ਤੇ ਤੇ YouTube ਤੇ ਲਾਈਵ ਤੁਹਾਡੇ ਕੋਲੇ ਅਫਵਾਹਾਂ ਦਾ ਪਰਦਾਫਾਸ਼ ਪ੍ਰੋਗਰਾਮ ਲੈ ਕੇ ਆਇਆ ਕਰੂੰਗਾ। ਤੁਸੀਂ ਜੋ ਤੁਹਾਡੇ ਅੰਦਰ ਕੋਈ ਡਾਊਟ ਆ, ਤਾਂ ਤੁਹਾਡੀ ਕੋਈ ਅਫਵਾਹ, ਤਾਂ ਮੇਰੇ ਮੋਬਾਈਲ ਨੰਬਰ 9592971259 ਤੇ WhatsApp ਕਰ ਸਕਦੇ ਹੋ, ਤਾਂ ਕਿ ਅਸੀਂ ਜਿਹੜੀਆਂ ਅਫਵਾਹਾਂ ਰੋਕ ਸਕੀਏ। ਅੱਜ ਦੀ ਘੜੀ ਬਹੁਤ ਵੱਡਾ ਤੁਹਾਡਾ ਦੇਣ ਹੋਊਗੀ ਜੇ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰਦੇ ਹੋ, ਤਾਂ ਕਿ ਅਫਵਾਹ ਜਿਹੜੀ ਰੋਕੀ ਜਾ ਸਕੇ, ਕਿਉਂਕਿ ਹੁਣ ਸਰਕਾਰ ਦੇ ਕੋਲੇ ਹੋਰ ਕੁਝ ਨਹੀਂ ਰਿਹਾ। ਹਾਰਨ ਵਾਲਾ ਬੰਦਾ ਰੌਲਾ ਹੀ ਪਾਉਂਦਾ ਹੁੰਦਾ ਤੇ ਉਹਨਾਂ ਨੇ ਅਫਵਾਹਾਂ ਹੀ ਫੈਲਾਉਣੀਆਂ ਸ਼ੁਰੂ ਕੀਤੀਆਂ। ਇਹਨਾਂ ਦੇ ਮੁਕਾਬਲੇ ਵਾਸਤੇ ਆਪਣਾ ਇਹ ਜਿਹੜਾ ਗੁਰਪ੍ਰੀਤ YouTube channel ਹੈ ਜਾਂ Gurpreet Kotli ਪੇਜ ਹੈ, ਇਹਨੂੰ ਜਰੂਰ ਸਬਸਕ੍ਰਾਈਬ ਤੇ ਫੋਲੋ ਕਰ ਲਓ। ਤੁਹਾਡਾ ਬਹੁਤ ਬਹੁਤ ਧੰਨਵਾਦ।